ਆਪਾਂ ਪਰਮਾਤਮਾ ਦੀ ਆਵਾਜ਼ ਤਾਂ ਸੁਣ ਨਹੀਂ ਰਹੇ, ਅਸੀਂ ਉਸ ਦੇ ਸਰੂਪ ਨੂੰ ਦੇਖ ਨਹੀਂ ਰਹੇ। ਗੁਰੂ ਕੋਲ ਆਏ ਹਾਂ, ਗੁਰੂ ਨੇ ਸਾਨੂੰ ਗੁਰਮੰਤਰ ਬਖਸ਼ਿਸ਼ ਕਰ ਦਿੱਤਾ। ਗੁਰੂ ਦਾ ਜੋ ਮੰਤਰ ਹੈ ਉਸ ਨੂੰ ਉਸ ਨੇ ਤਰੀਕਾ ਦੱਸਿਆ ਵੀ ਹੁਣ ਇਸ ਦਾ ਧਿਆਨ, ਇਸ ਵਿੱਚ ਧਿਆਨ ਲਾਓ। ਗੁਰੂ ਦਾ ਜੋ ਸ਼ਬਦ ਹੈ ਵਾਹਿਗੁਰੂ ਗੁਰਮੰਤਰ ਹੈ। ਇਸ ਵਿੱਚ ਜਦੋਂ ਅਸੀਂ ਇਸ ਨੂੰ ਆਪ ਦੇ ਸਵਾਸ ਵਿੱਚ ਲੈ ਕੇ ਚੱਲਾਂਗੇ, ਪੌਣ ਵਿੱਚ ਮਿਲਾਉਂਦੇ ਹਾਂ। ਜਦੋਂ ਸਵਾਸ ਅੰਦਰ ਜਾਏ ਵਾਹਿ ਬੋਲੋ, ਜਦੋਂ ਆਪਣਾ ਸਵਾਸ ਬਾਹਰ ਨੂੰ ਆਏ ਤੇ ਗੁਰੂ ਬੋਲੋ। ਆਪਣੇ ਨੇਤਰਾਂ ਨੂੰ ਬੰਦ ਕਰਕੇ ਮੁਖ ਦੁਆਰਾ ਬੋਲੋ, ਕੰਨਾਂ ਦੇ ਨਾਲ ਇਸ ਦੀ ਆਵਾਜ਼ ਨੂੰ ਸੁਣੋ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਵਿਚਾਰ ਨੇ ਆਲੇ ਦੁਆਲੇ ਮਨ ਦੇ ਚੱਲ ਰਹੇ, ਉਹ ਰੌਲਾ ਰੱਪਾ ਖਤਮ ਹੁੰਦਾ ਜਾਏਗਾ। ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ।